ਪਾਲੇ ਦੀ ਕੁੜੀ, ਡੱਕਾ ਤੋੜਨਾ ਨਹੀਂ, ਆਖਾ ਮੋੜਨਾ ਨਹੀਂ, ਤੇ ਐਵੇਂ ਹੀ ਭਾਂਡੇ ਛਾਂਡੇ ਖੜਕਾਈ ਜਾਣੇ, ਡੰਗਰ ਡਰਾਈ ਜਾਣੇ, ਪਤਾ ਹੀ ਨਹੀਂ ਅੱਜ।
ਆਓ ਵਾਓ ਮੰਮੀ, ਤੁਸੀਂ ਇੰਨੀ ਤੂੜੀ ਇਕੱਠੀ ਕਰ ਲਈ। ਓ ਵਾਓ, ਇੰਨਾ ਕੰਮ ਤੁਸੀਂ ਕਿਵੇਂ ਕਰ ਲਿਆ? ਹਾਏ ਅੱਲਾ, ਰੱਬ ਨਾ ਕਿਤੇ ਵੇਖਦਾ ਹੋਵੇ ਮੰਮੀ ਤੈਨੂੰ। ਹਾਏ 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 ਹਾਏ, ਇੰਨਾ ਪੁੰਨ ਕਾਵਲ। ਮੱਝ ਵੀ ਕਹਿੰਦੀ ਕਿੱਧਰ ਆ ਗਈ ਇਹ ਅੱਜ।
ਓਏ ਹੋਏ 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 ਹੋਏ, ਉਹ ਵੇਲਾ ਉਧਰ ਸਿਮਰਨ ਫੜਾਇਆ ਫੜਾਇਆ ਲੱਗ ਗਈ ਹੋਈ ਆ। ਓ ਸਿਮਰਨ ਨਾ।
ਤੂੜੀ ਇਕੱਠੀ ਕਰ ਲਈ। ਓ ਵਾਓ, ਇੰਨਾ ਕੰਮ ਤੁਸੀਂ ਕਿਵੇਂ ਕਰ ਲਿਆ? ਹਾਏ ਅੱਲਾ, ਰੱਬ ਨਾ ਕਿਤੇ ਵੇਖਦਾ ਹੋਵੇ ਮੰਮੀ ਤੈਨੂੰ। ਹਾਏ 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 ਹਾਏ, ਇੰਨਾ ਪੁੰਨ ਕਾਵਲ। ਮੱਝ ਵੀ ਕਹਿੰਦੀ ਕਿੱਧਰ ਆ ਗਈ ਇਹ ਅੱਜ।
ਓਏ ਹੋਏ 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 ਹੋਏ, ਉਹ ਵੇਲਾ ਉਧਰ ਸਿਮਰਨ। ਤੂੜੀ ਹੈ ਪਾਲੇ ਦੀ ਕੁੜੀ, ਡੱਕਾ ਤੋੜਨਾ ਨਹੀਂ, ਆਖਾ ਮੋੜਨਾ, ਭਾਂਡੇ ਛਾਂਡੇ ਖੜਕਾਈ ਜਾਣੇ, ਡੰਗਰ ਡਰਾਈ ਜਾਣੇ, ਪਤਾ ਹੀ ਨਹੀਂ ਅੱਜ।
ਆਓ ਵਾਓ ਮੰਮੀ, ਤੁਸੀਂ ਇੰਨੀ ਤੂੜੀ ਇਕੱਠੀ ਕਰ ਲਈ। ਓ ਵਾਓ, ਇੰਨਾ ਕੰਮ ਤੁਸੀਂ ਕਿਵੇਂ ਕਰ ਲਿਆ? ਹਾਏ ਅੱਲਾ।